ਕੈਨੇਡਾ ਦੀਆਂ ਇਲੈਕਸ਼ਨਸ ਨੇ 28 ਅਪ੍ਰੈਲ ਨੂੰ, ਥੋੜ੍ਹੇ ਜਿਹੇ ਦਿਨ ਰਹਿ ਗਏ ਨੇ, ਵੀਕਐਂਡ ਹੀ ਰਹਿ ਗਿਆ ਵਿੱਚ, ਸੋਮਵਾਰ ਨੂੰ ਇਲੈਕਸ਼ਨਾਂ ਨੇ। ਕੁਛ ਜਗ੍ਹਾ ਤੇ ਅਗੇਤੀ ਗਿਣਤੀ ਹੋਣੀ ਹੈ, ਉਹ ਕਿਹੜੀ ਹੈ?
ਇੱਕ ਤਾਂ ਸਾਡੇ ਜਿਹੜੇ ਵਿਰੋਧੀ ਧਿਰ ਦੇ ਇਸ ਵੇਲੇ ਦੇ ਆਗੂ ਨੇ ਤੇ ਕੰਜ਼ਰਵੇਟਿਵ ਪਾਰਟੀ ਦੇ ਆਗੂ ਪੀਅਰ ਪੋਲੀਐਵ, ਕਾਰਲਟਨ ਉਹਨਾਂ ਦੀ ਰਾਈਡਿੰਗ ਹੈ ਜੀ। ਉਹ ਐਸਾ ਉੱਥੇ ਕੰਮ ਹੈ ਜੀ, ਇੱਕ ਉੱਥੇ ਕਮੇਟੀ ਹੈ ਜਿਹੜੀ ਕਹਿੰਦੀ ਕਿ ਕੈਨੇਡਾ ਦੀਆਂ ਚੋਣ ਸਿਸਟਮ ਵਿੱਚ ਅਸੀਂ ਸੁਧਾਰ ਕਰਨੇ ਨੇ, ਰਿਫਾਰਮ ਕਰਨੇ ਨੇ। ਉਹ ਨਹੀਂ ਪਤਾ ਨਹੀਂ 80-85 ਉਮੀਦਵਾਰ ਖੜ੍ਹੇ ਕਰ ਦਿੱਤੇ ਨੇ ਉੱਥੇ, 91 ਉਮੀਦਵਾਰ ਨੇ ਉੱਥੇ ਤੇ ਲੰਬਾ ਸਾਰਾ ਬੈਲਟ ਹੈ। ਹੁਣ EVM
Neetu ਸ਼ਟਰਾਂ ਵਾਲੀ ਨਾ ਹੋਵੇ ਕਿ ਮੁੜ ਕੇ ਘਰਦਿਆਂ ਦੀਆਂ ਵੀ ਵੋਟਾਂ ਨਾ ਨਿਕਲਣ ਇੱਕ ਵਾਰ।
ਹੋਣੀ ਇਸੇ ਤਰ੍ਹਾਂ ਹੀ ਹੈ। ਪਰ ਉੱਥੇ ਕਹਿੰਦੇ ਜੀ ਕਿ ਜਿਹੜੀ ਐਡਵਾਂਸ ਪੋਲਿੰਗ ਹੋਈ ਆ, ਰਿਕਾਰਡ ਤੋੜ ਸਭ ਤੋਂ ਵੱਧ ਵੋਟਾਂ ਕੈਨੇਡਾ ਵਿੱਚ ਉੱਥੇ ਪਈਆਂ ਨੇ ਉਸ ਹਲਕੇ ਦੇ ਵਿੱਚ।
ਅੱਛਾ ਜੀ।
ਸੋ ਇਹਦਾ ਮਤਲਬ ਹੈ ਕਿ ਉਹ ਲੰਬਾ ਸਾਰਾ ਬੈਲਟ ਦੇਖਣਾ ਤੇ ਹੁਣ ਇਹ ਵੀ ਦੇਖਣਾ ਪਵੇ, ਇਹ ਨਹੀਂ ਹੋ ਸਕਦਾ ਪੀਅਰ ਪੋਲੀਐਵ ਦਾ ਨਾਮ ਉੱਪਰਲੇ ਚ, ਜੇ ਉਹਦੇ ਨਾਮ ਦੇ ਮੂਹਰੇ ਕਿਸੇ ਨੇ ਐਕਸ ਜਾਂ ਚੈੱਕ ਮਾਰਕ ਕੀਤਾ ਤੇ ਵੋਟ ਤੇ ਉਹਦੀ ਹੋ ਗਈ, ਪਰ ਜੇ ਕਿਸੇ ਹੋਰ ਮੂਹਰੇ ਕੀਤਾ ਫਿਰ ਤਾਂ ਉਹ ਕੈਂਸਲ ਹੋ ਜਾਣੀ ਹੈ। ਉਹ ਸਾਰਾ ਚੈੱਕ ਕਰਨਾ ਪਵੇਗਾ ਉਹਨਾਂ ਨੂੰ। ਉਹਦੇ ਲਈ ਇਲੈਕਸ਼ਨ ਕਮਿਸ਼ਨ ਆਫ ਕੈਨੇਡਾ ਦੇ ਕੋਲ ਵੈਸੇ ਤਾਂ ਇਹ ਹੈ ਕਿ ਜਦੋਂ ਸਾਰੇ ਪਾਸੇ ਵੋਟ ਪੋਲਿੰਗ ਹੋ ਜਾਵੇ ਤਾਂ ਫਿਰ ਤੁਸੀਂ ਗਿਣਤੀ ਮਿਣਤੀ ਕਰਨੀ ਹੈ, ਪਰ ਕੁਝ ਸਪੈਸ਼ਲ ਅਧਿਕਾਰ ਜਿਹੜੇ ਨੇ ਉਹ ਦਿੱਤੇ ਨੇ ਜੀ। ਇਲੈਕਸ਼ਨਜ਼ ਕੈਨੇਡਾ ਨੇ ਇਹ ਅਲਾਉ ਕੀਤਾ ਹੈ ਕਿ 6 ਘੰਟੇ ਪਹਿਲਾਂ ਉੱਥੇ ਗਿਣਤੀ ਜਿਹੜੀ ਹੈ ਪੀਅਰ ਪੋਲੀਐਵ ਦੀ ਰਾਈਡਿੰਗ ਵਿੱਚ ਕਰ ਦਿੱਤੀ ਜਾਵੇ ਤੇ ਹੋਰ ਵੀ ਕਈ ਜਗ੍ਹਾ ਤੇ ਜਿੱਥੇ ਬਹੁਤ ਜ਼ਿਆਦਾ VOTING ਹੋਈ ਹੈ ਉੱਥੇ ਇਸੇ ਤਰ੍ਹਾਂ ਪਹਿਲਾਂ ਗਿਣਤੀ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ ਤਾਂ ਕਿ ਜਦੋਂ ਬਾਕੀਆਂ ਦੇ ਨਾਲ ਰਿਜ਼ਲਟ ਆਉਣੇ ਨੇ ਤਾਂ ਉਹ ਨਾਲ ਰਲ ਸਕਣ। ਤੇ ਐਡਵਾਂਸ ਪੋਲਿੰਗ ਦੇ ਵਿੱਚ ਜਿਹੜੀ ਇੰਨੀ ਜ਼ਿਆਦਾ 70 ਲੱਖ ਤੋਂ ਵੱਧ ਕੈਨੇਡੀਅਨਾਂ ਨੇ, 70-72 ਲੱਖ ਕੈਨੇਡੀਅਨਾਂ ਨੇ ਵੋਟਾਂ ਪਾਈਆਂ ਨੇ ਤੇ ਉਹ ਜਿਹੜੀਆਂ ਵੋਟਾਂ ਪਾਈਆਂ ਨੇ ਉਹਨਾਂ ਨੂੰ ਗਿਣਨੇ ਨੂੰ ਸਮਾਂ ਵੀ ਲੱਗੇਗਾ ਤੇ ਉਮੀਦ ਕੀਤੀ ਜਾ ਰਹੀ ਹੈ ਕਿ ਸੋਮਵਾਰ ਨੂੰ ਬਹੁਤ ਜ਼ਿਆਦਾ ਲੋਕ ਵੋਟਾਂ ਪਾਉਣਗੇ। ਸੋ ਓਵਰਆਲ ਗਿਣਤੀ ਵਧੇਗੀ। ਸੋ ਗਿਣਤੀ ਇੱਕੋ ਸਮੇਂ ਤੇ ਸ਼ੁਰੂ ਹੋਣੀ ਹੈ ਤੇ ਕੈਨੇਡਾ ਦੇ ਵਿੱਚ ਜਿਹੜਾ VOTING ਦਾ ਸਮਾਂ ਹੈ ਲਗਭਗ ਇਸ ਹਿਸਾਬ ਨਾਲ ਰੱਖਿਆ ਗਿਆ ਹੈ, ਜਿਵੇਂ ਸਭ ਤੋਂ ਅਖੀਰ ਦੇ ਵਿੱਚ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜਿਹੜਾ ਹੈ ਉਹ ਉੱਥੇ ਖਤਮ ਹੋਵੇਗੀ ਇਲੈਕਸ਼ਨ ਜਿਹੜੀ ਪੋਲਿੰਗ ਜਦੋਂ ਹੋਵੇਗੀ ਤੇ ਉਹਨਾਂ ਦਾ ਸਮਾਂ 7 ਤੋਂ 7 ਰੱਖਿਆ ਗਿਆ ਹੈ ਤੇ ਈਸਟਰਨ ਸਮੇਂ ਦੇ ਵਿੱਚ 9:30 ਤੋਂ 9:30 ਰੱਖਿਆ ਗਿਆ, 9 ਤੋਂ 9 ਆ ਸ਼ਾਇਦ ਮੈਂ ਭੁੱਲ ਰਿਹਾ, ਪਰ ਗੱਲ ਹੈ ਕਿ ਨਾਲ ਰਲਾਉਣ ਦੀ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ ਹੈ ਕਿ ਬਹੁਤ ਜ਼ਿਆਦਾ ਫਰਕ ਨਾ ਪਵੇ। ਸੋ ਇਹਦਾ ਮਤਲਬ ਇਹ ਹੈ ਕਿ ਜਿਸ ਸੂਬੇ ਕੋਲ ਸਭ ਤੋਂ ਵੱਧ ਸੀਟਾਂ ਨੇ ਉਹਨਾਂ ਨੂੰ ਸਭ ਤੋਂ ਵੱਧ ਲੰਬਾ ਸਮਾਂ ਜਾਗਣਾ ਪਵੇਗਾ, ਪਰ ਬਹੁਤ ਜ਼ਿਆਦਾ ਨਾ ਜਾਗਣਾ ਪਵੇ, ਇਸ ਲਈ ਉਸ ਸਮੇਂ ਨੂੰ ਅੱਗੇ ਪਿੱਛੇ ਕਰਕੇ ਜਿਹੜੀ ਗਿਣਤੀ ਆ ਉਹ ਸਵਲੀਨ ਸ਼ੁਰੂ ਕੀਤੀ ਜਾ ਰਹੀ ਹੈ। ਸੋ ਐਡਵਾਂਸ ਗਿਣਤੀ ਕਈ ਜਗ੍ਹਾ ਤੇ ਸ਼ੁਰੂ ਹੋਵੇਗੀ। ਇਹ ਨਹੀਂ ਪਤਾ ਕਿ ਉਹਨਾਂ ਦੇ ਨਤੀਜੇ ਦੱਸੇ ਜਾਣਗੇ ਕਿ ਨਹੀਂ ਦੱਸੇ ਜਾਣਗੇ, ਮੇਰੇ ਖਿਆਲ ਵਿੱਚ ਨਹੀਂ ਦੱਸੇ ਜਾਣਗੇ, ਸਿਰਫ ਗਿਣਤੀ ਕਰਕੇ ਕੋਲ ਰੱਖੀ ਜਾਵੇਗੀ। ਜਿਸ ਤਰ੍ਹਾਂ ਉਹ ਰੱਖ ਲਿਆ ਕੋਲ, ਜੇ ਉਹਨਾਂ ਨੇ ਆਮ ਲੋਕਾਂ ਨੂੰ ਉਹ ਸੁਣਾਉਣ ਲੱਗ ਪਿਆ ਕਿ ਹਾਂ ਐਡਵਾਂਸ ਪੋਲਿੰਗ ਵਿੱਚ ਫਲਾਨੇ ਨੂੰ ਇੰਨੀਆਂ ਪੈ ਗਈਆਂ, ਫਲਾਨੇ ਨੂੰ ਇੰਨੀਆਂ ਪੈ ਗਈਆਂ, ਤੇ ਇਹਦਾ ਤਾਂ ਅਸਰ ਪਵੇਗਾ ਵੋਟਰਾਂ ਤੇ।
ਜੀ ਬਿਲਕੁਲ।
ਸੋ ਉਹ ਨਹੀਂ ਚਾਹਣਗੇ ਉਹ। ਸੋ ਪੀਅਰ ਪੋਲੀਐਵ ਦੀ ਰਾਈਡਿੰਗ ਦੇ ਵਿੱਚ ਬਹੁਤ ਜ਼ਿਆਦਾ ਵੋਟਾਂ ਪਈਆਂ ਨੇ ਜੀ।
ਤੇ ਰੌਲਾ ਤੇ ਪਹਿਲਾਂ ਹੀ ਪੈ ਗਿਆ ਵੀ ਉਹ ਆਪਣੀ ਸੀਟ ਹਾਰ ਸਕਦੇ ਨੇ।
ਜੀ, ਪਰ ਉਹ ਚਲੋ ਸਰਵੇਖਣਾਂ ਦੀ ਗੱਲ ਹੈ, ਦੇਖ ਸਕਦੇ ਹਾਂ ਅਸੀਂ ਕਿ ਥੋੜ੍ਹਾ ਜਿਹਾ ਉਹ ਇੱਕ ਮੀਡੀਆ ਨੇ ਕਿਹਾ ਸੀਗਾ, ਪਰ ਅਜੇ ਵੀ ਜਿਹੜੇ ਸਰਵੇਖਣਾਂ ਤੇ ਮੈਂ ਹੁਣੇ ਰੀਸੈਂਟਲੀ ਹੁਣੇ ਹੀ ਦੇਖਿਆ ਪ੍ਰੋਗਰਾਮ ਕਰਨ ਤੋਂ ਪਹਿਲਾਂ, ਤੇ ਕੁਛ ਅੰਕਾਂ ਨਾਲ ਅੱਗੇ ਨੇ ਜੀ ਉਹ।
ਜੀ।